ਅਕਸਰ ਹੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵਿਰੋਧੀਆਂ ਦੇ ਉੱਤੇ ਕਈ ਸਵਾਲ ਚੱਕਦੇ ਸੀ ਕਿ ਪਿਛਲੀਆਂ ਸਰਕਾਰਾਂ ਨੇ ਕੀਤਾ ਕੀ ਹੈ, ਸਿਰਫ ਔਰ ਸਿਰਫ ਨੀਂਹ ਪੱਥਰ ਰੱਖੇ ਨੇ, ਪਰੰਤੂ ਅੱਜ ਹਰ ਇੱਕ ਥਾਂ ਦੇ ਉੱਤੇ ਨੀਂਹ ਪੱਥਰ ਰੱਖਿਆ ਜਾਂਦਾ ਹੈ ਤੇ ਗਲੀ ਗਲੀ ਦੇ ਵਿੱਚ ਜਿਹੜਾ ਕਿ ਨੀਂਹ ਪੱਥਰ ਸਰਕਾਰ ਰੱਖ ਰਹੀ ਹੈ। ਤੇ ਜਿਸ ਤੋਂ ਬਾਅਦ ਉੱਥੇ ਹੀ BJP ਵਾਲਿਆਂ ਨੇ ਇਹ ਬਿਆਨ ਦਿੱਤੇ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਸਾਡੇ ਵਾਰਡਾਂ ਦੇ ਵਿੱਚ ਨੀਂਹ ਪੱਥਰ ਰੱਖੇ ਜਾਂਦੇ ਨੇ, ਅਸੀਂ ਐਮਸੀ ਹਾਂ, ਪਰੰਤੂ ਕਿਤੇ ਨਾ ਕਿਤੇ ਸਾਡਾ ਅਹੁਦਾ ਵੀ ਹੈ ਤੇ ਜਿਸ ਦੇ ਦੌਰਾਨ ਉੱਥੇ ਹੀ ਪਰੰਤੂ ਸਾਨੂੰ ਆਮ ਆਦਮੀ ਪਾਰਟੀ ਵਾਲਿਆਂ ਨੇ ਦੱਸਿਆ ਵੀ ਨਹੀਂ ਕਿ ਸਾਡੇ ਵਾਰਡਾਂ ਦੇ ਵਿੱਚ ਨੀਂਹ ਪੱਥਰ ਰੱਖਿਆ ਜਾਂਦਾ ਹੈ। ਤੇ ਜਿਸ ਤੋਂ ਬਾਅਦ ਹੁਣ BJP ਵਾਲਿਆਂ ਨੇ ਜਿਹੜਾ ਕਿ ਮੋਰਚਾ ਆਪ ਦੇ ਸਰਕਾਰ ਦੇ ਖਿਲਾਫ ਖੋਲਿਆ। ਹੋਰ ਕੀ ਕੁਝ ਕਹਿਣਾ ਉਹਨਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਸਾਡੇ ਸ਼ਹਿਰ ਦੇ ਨੁਮਾਇੰਦੇ ਜਿੰਨੇ ਕੌਂਸਲਰ ਸਾਥੀ ਮੇਰੇ ਨਾਲ ਬੈਠੇ, ਰਮਨਜੀਤ ਕੌਰ ਬੱਲ, ਪੁਨੀਤ ਜੀ ਬੈਠੇ ਨੇ, ਰਵਨੀਤ ਅਵਨੀਤ ਬਿੱਟੂ ਜੀ ਬੈਠੇ ਨੇ, ਜਿਹੜੇ ਸਾਡੇ ਹਾਊਸ ਨੇ ਪਾਸ ਕੀਤੇ ਹੋਏ ਕੰਮ ਨੇ, ਜਿਹੜੇ ਅਸੀਂ ਕੋਲ ਖੜ ਕੇ ਮਿਣਤੀਆਂ ਕਰਵਾ ਕੇ ਸੜਕਾਂ ਪਾਸ ਕਰਵਾਈਆਂ ਨੇ, ਸਾਡੇ ਵੱਲੋਂ ਲੈਟਰ ਲਈ ਜਾਂਦੀ ਆ ਵੀ ਤੁਸੀਂ ਆਪਣੇ ਵਾਰਡ ਦੇ ਕੰਮ ਦੱਸੋ। ਜਦੋਂ ਉਹਦਾ ਨੀਂਹ ਪੱਥਰ ਰੱਖਣਾ ਹੁੰਦਾ ਉਦੋਂ ਐਮਸੀ ਨੂੰ ਦੱਸਿਆ ਵੀ ਨਹੀਂ ਜਾਂਦਾ। ਸਿਰਫ ਐਮਐਲਏ ਸਾਹਿਬ, ਨਗਰ ਕੌਂਸਲ ਪ੍ਰਧਾਨ ਅਤੇ ਹਲਕੇ ਦੇ ਜਿਹੜੇ ਆਮ ਆਦਮੀ ਪਾਰਟੀ ਦੇ ਵਰਕਰ ਨੇ ਉਹਨਾਂ ਨੂੰ ਉੱਥੇ ਖੜਾ ਕੇ ਨੀਂਹ ਪੱਥਰ ਰੱਖਿਆ ਜਾਂਦਾ। ਸਾਡਾ ਕਹਿਣਾ ਇਹ ਹੈ ਵੀ ਜੇ ਐਮਐਲਏ ਸਾਹਿਬ ਹਾਊਸ ਦੇ ਮੈਂਬਰ ਨੇ, ਜੀ ਆਇਆਂ ਨੂੰ, ਉਹਨਾਂ ਦਾ welcome ਆ, ਸਾਡੇ ਸਤਿਕਾਰਯੋਗ ਨੇ, ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਨੇ, ਪਰ ਐਮਸੀ ਦਾ ਵੀ ਇੱਕ ਸੰਵਿਧਾਨਕ ਅਹੁਦਾ ਆ, ਇਹ ਵੀ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ ਆ, ਇਹਦਾ ਹੱਕ ਵੀ ਇਹਨੂੰ ਮਿਲਣਾ ਚਾਹੀਦਾ ਆ। ਜਦੋਂ ਕੰਮ ਅਸੀਂ ਪਾਸ ਕਰਦੇ ਆ ਤਾਂ ਉਸ ਨੀਂਹ ਪੱਥਰ ਦੇ ਉੱਤੇ ਐਮਸੀ ਦਾ ਨਾਂ ਲਿਖਣਾ ਬਿਲਕੁਲ ਵਾਜਬ ਨਹੀਂ ਹੈਗਾ, ਕਿਉਂਕਿ ਇਹਨਾਂ ਨੇ ਆਪਣੇ ਪਾਰਟੀ ਦੇ ਬਲਾਕ ਪ੍ਰਧਾਨਾਂ ਦੇ ਨਾਂ ਲਿਖ ਕੇ ਅੱਜ ਭਗਵੰਤ ਮਾਨ ਦੀ ਸਰਕਾਰ ਇਸ ਮੁੱਦੇ ਤੇ ਆਈ ਸੀ ਵੀ ਅਸੀਂ ਨੀਂਹ ਪੱਥਰ ਨਹੀਂ ਰੱਖਾਂਗੇ। ਉਦੋਂ ਇਹ ਪੁਰਾਣੀਆਂ ਸਰਕਾਰਾਂ ਦੇ ਵਿੱਚ ਦੋਸ਼ ਲਾਉਂਦੇ ਸੀ ਵੀ ਇਹ ਨੀਂਹ ਪੱਥਰ ਵਾਲੀ ਸਰਕਾਰ ਆ, ਪਰ ਅੱਜ ਇਹਨਾਂ ਨੇ ਗਲੀ ਗਲੀ 'ਚ ਆਪਣੇ ਨੀਂਹ ਪੱਥਰ ਲਾਏ ਨੇ। ਇਹ ਆਪਣੇ ਜਿਹੜਾ ਏਜੰਡਾ ਲੈ ਕੇ ਲੋਕਾਂ 'ਚ ਆਏ ਸੀ ਉਹ ਤੋਂ ਭਟਕ ਚੁੱਕੇ ਨੇ। ਇਹ ਐਮਐਲਏ ਸਾਹਿਬ ਇਹ ਦੱਸਣ ਵੀ ਪੰਜਾਬ ਸਰਕਾਰ ਤੋਂ ਹਲਕੇ ਅਮਲੋਹ ਵਾਸਤੇ ਇਹ ਕੀ ਲੈ ਕੇ ਆਏ ਨੇ, ਕਿਹੜਾ ਪ੍ਰੋਜੈਕਟ ਲਿਆਂਦਾ। ਅੱਜ ਬਵੰਜਾ ਟੂ ਐਲ ਦੇ ਵਿੱਚ ਕੁੰਬੜਾ ਰੋਡ ਦਾ ਪਾਤਾ ਜੀ, ਅੱਜ ਭਾਦਰਾ ਰੋਡ ਦਾ ਪਾਤਾ, ਸਾਨੂੰ ਕੋਈ ਇਤਰਾਜ਼ ਨਹੀਂ, ਸਾਡੇ ਲੋਕਾਂ ਦੀ ਇੰਡਸਟਰੀ ਆ ਉੱਥੇ ਪਾਤਾ, ਪਰ ਉਹ ਸਟੇਟ ਹਾਈਵੇ ਨੇ, ਕੀ ਉਹ ਪੰਜਾਬ ਸਰਕਾਰ ਦਾ ਹੱਕ ਨਹੀਂ ਸੀ ਬਣਦਾ? ਕੀ ਐਮਐਲਏ ਸਾਹਿਬ ਇੰਨੇ ਜੋਗੇ ਵੀ ਹੈ ਨਹੀਂ ਕਿ ਪੰਜਾਬ ਸਰਕਾਰ ਦੇ ਗਲ 'ਚ ਅੰਗੂਠਾ ਦੇ ਕੇ ਆਪਣੇ ਹਲਕੇ ਦੀਆਂ ਸੜਕਾਂ ਹੀ ਬਣਵਾ ਲੈਣ? ਅੱਜ ਅਮਲੋਹ ਤੋਂ ਖਨਿਆਣ ਚਲੇ ਜਾਓ, ਬਰੌਂਗੇ ਤੋਂ ਚਲੇ ਜਾਓ, ਅਗਲੇ ਬਡਾਲੀ ਪਿੰਡਾਂ ਨੂੰ ਚਲੇ ਜਾਓ, ਸਾਰੀਆਂ ਸੜਕਾਂ ਟੁੱਟੀਆਂ ਪਈਆਂ ਨੇ, ਇਨਫਰਾਸਟ੍ਰਕਚਰ ਦਾ ਬੁਰਾ ਹਾਲ ਹੋਇਆ ਪਿਆ। ਸਾਡੇ ਮੰਡੀ ਗੋਬਿੰਦਗੜ੍ਹ ਦਾ ਰੇਲਵੇ ਓਵਰ ਬ੍ਰਿਜ ਬਣਾ ਲਓ, ਉਹ ਵਿੱਚ ਲਟਕ ਰਿਹਾ। ਸੋ ਅਸੀਂ ਇਸ ਗੱਲ ਦਾ ਸਾਨੂੰ ਗਿਲਾ ਆ ਕਿ ਐਮਐਲਏ ਸਾਹਿਬ ਔਰ ਖਾਸ ਕਰਕੇ ਸਾਡੇ ਨਗਰ ਕੌਂਸਲ ਦੇ ਪ੍ਰਧਾਨ ਸਾਹਿਬ, ਜੇ ਐਮਐਲਏ ਪਾਰਟੀ ਦਾ ਆ ਤਾਂ ਪ੍ਰਧਾਨ ਤਾਂ ਸਾਡਾ ਚੁਣਿਆ ਹੋਇਆ, ਉਹਦਾ ਤਾਂ ਫਰਜ਼ ਬਣਦਾ ਸੀ ਸਾਨੂੰ ਬੁਲਾਉਂਦਾ ਉਹ। ਇੱਕ ਵਾਰੀ ਵੀ ਉਹਨਾਂ ਨੇ ਕਿਸੇ ਨੇ ਕੋਈ WhatsApp message ਵੀ ਨਹੀਂ ਪਾਇਆ।
ਹਾਂਜੀ ਮੈਮ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਮਨਜੀਤ ਕੌਰ ਬੱਲ, ਵਾਰਡ ਨੰਬਰ ਸੱਤ ਤੋਂ ਐਮਸੀ। ਸਾਡੇ ਵਾਰਡ ਦੇ ਵਿੱਚ ਪਰਸੋਂ ਇੱਕ ਰੋਡ ਦਾ ਉਦਘਾਟਨ ਕੀਤਾ ਗਿਆ ਹੈ, ਜਿਹੜਾ ਕਿ ਮੈਨੂੰ ਫੋਟੋ ਤੋਂ ਔਰ ਆਸੇ-ਪਾਸੇ ਵਾਲੇ ਜਦੋਂ ਲੋਕਾਂ ਨੇ ਆ ਕੇ ਦੱਸਿਆ ਤੇ ਮੈਨੂੰ ਪਤਾ ਚੱਲਿਆ ਕਿ ਸਾਡੇ ਵਾਰਡ ਦੇ ਵਿੱਚ ਜਿਹੜੀ ਅਸੀਂ ਲਾਸਟ ਮੀਟਿੰਗ ਦੇ ਵਿੱਚ ਰੋਡ ਪਾਸ ਕੀਤੀ ਸੀ ਵੀ ਉਹਦਾ ਉਦਘਾਟਨ ਹੋ ਗਿਆ। ਤੇ ਸਾਨੂੰ ਇਹਨਾਂ ਨੂੰ ਇੰਨਾ ਵੀ ਇਹ ਨਹੀਂ ਸਮਝਦੇ ਵੀ ਕਮ ਸੇ ਕਮ ਅਸੀਂ ਜਦੋਂ ਲੋਕਾਂ ਦੀ ਸ਼ਿਕਾਇਤਾਂ ਤੇ ਜਾ ਕੇ ਉਹਨਾਂ ਨੂੰ ਮੀਟਿੰਗ ਦੇ ਵਿੱਚ ਪਾਸ ਕਰਦੇ ਆ, ਤੇ ਇਹਨਾਂ ਦਾ ਇੰਨਾ ਕੁ ਫਰਜ਼ ਇਹਨਾਂ ਦਾ ਬਣਦਾ ਕਿ ਇਹ ਸਾਨੂੰ ਦੱਸਣ ਵੀ ਤੁਹਾਡੇ ਵਾਰਡ ਦੀ ਜਿਹੜੀ ਵੀ ਗਲੀ ਦਾ ਉਦਘਾਟਨ ਕਰਨ ਲੱਗੇ ਆ ਤੇ ਤੁਸੀਂ ਉੱਥੇ ਪਹੁੰਚੋ। ਤੇ ਸਾਨੂੰ ਖਬਰ ਆਸੇ-ਪਾਸੇ ਤੋਂ ਮਿਲਦੀ ਆ, ਨਾ ਕਿ ਸਾਡੇ ਜਿਹੜੇ ਅਹ, ਪ੍ਰਧਾਨ ਨੇ ਅ, ਪ੍ਰਿੰਸ ਜੀ। ਲਾਸਟ ਟਾਈਮ ਜਦੋਂ ਸਾਡੀ ਲਾਸਟ ਮੀਟਿੰਗ ਹੋਈ ਸੀ, ਲਾਸਟ ਤੋਂ ਲਾਸਟ ਮੀਟਿੰਗ ਦੇ ਵਿੱਚ ਅਵਨੀਤ ਬਿੱਟੂ ਜੀ ਨੇ ਦੇ ਵਾਰਡ ਦੇ ਵਿੱਚ ਵੀ ਇਹੀ ਪ੍ਰੋਬਲਮ ਆਈ ਸੀ ਕਿ ਇਹਨਾਂ ਨੂੰ ਦੱਸਿਆ ਨਹੀਂ ਸੀ ਗਿਆ ਤੇ ਇਹਨਾਂ ਦੇ ਉੱਥੇ ਉਦਘਾਟਨ ਹੋ ਗਿਆ ਸੀ। ਤੇ ਜਦੋਂ ਇਸ ਗੱਲ ਦਾ ਰੌਲਾ ਪਾਇਆ ਤੇ ਅਸੀਂ ਜਿੰਨੇ ਵੀ ਐਮਸੀ ਸੀ ਸਾਰਿਆਂ ਨੇ ਅਸੀਂ ਇਹਨਾਂ ਦੇ ਨਾਲ ਮਿਲ ਕੇ ਤੇ ਹਾਂ- ਇਹਨਾਂ ਦੀ ਹਾਂ 'ਚ ਹਾਂ ਮਿਲਾ ਕੇ ਸਾਰਿਆਂ ਨੂੰ ਕਿਹਾ, ਤੇ ਉਦੋਂ ਸਾਨੂੰ ਇਹ ਕਹਿ ਕੇ ਚੁੱਪ ਕਰਾਇਆ ਗਿਆ ਵੀ ਇਹ ਹੋ ਗਿਆ, ਹੁਣ ਅੱਗੇ ਤੋਂ ਇਹ ਪ੍ਰੋਬਲਮ ਨਹੀਂ ਆਏਗੀ। ਪਰ ਉਹੀ ਪ੍ਰੋਬਲਮ ਦੁਬਾਰਾ ਫੇਰ ਆਈ ਆ, ਇਸ ਕਰਕੇ ਸਾਨੂੰ ਇਹ ਵਾਲਾ ਸਟੈਪ ਚੱਕਣਾ ਪਿਆ। ਸਾਡਾ ਡਿਸੀਜਨ ਇਹ ਹੈ ਵੀ ਅਸੀਂ ਫਿਰ ਧਰਨੇ ਪ੍ਰਦਰਸ਼ਨ ਦਾਂਗੇ ਜੇ ਇੰਜੀ ਜੇ ਤੇ ਸਾਡੀ ਗੱਲ ਮੰਨ ਲੈਂਦੇ ਨੇ ਵੀ ਕੋਈ ਵੀ ਸਾਡੇ ਵਾਰਡ ਦਾ ਕੰਮ ਹੁੰਦਾ ਹੈ ਤੇ ਸਾਨੂੰ ਜੇ ਦੱਸਿਆ ਜਾਂਦਾ ਹੈ, ਕੋਈ ਗੱਲ ਨਹੀਂ। ਇਹਨਾਂ ਦੇ ਸਰਕਾਰ ਦੇ ਜੇ ਨੁਮਾਇੰਦਿਆਂ ਨੂੰ ਕੋਈ ਬੁਲਾਉਂਦੇ ਨੇ ਤੇ ਸਾਨੂੰ ਕੋਈ ਪ੍ਰੋਬਲਮ ਨਹੀਂ ਹੈ, ਪਰ ਕਮ ਸੇ ਕਮ ਸਾਨੂੰ ਤੇ ਦੱਸਿਆ ਜਾਏ ਜਦੋਂ ਸਾਡੇ ਵਾਰਡ ਦਾ ਕੰਮ ਹੁੰਦਾ ਹੈ। ਤੇ ਜੇ ਇੰਝ ਹੀ ਅੱਗੇ ਚੱਲਦਾ ਰਿਹਾ ਤੇ ਫਿਰ ਅਸੀਂ ਸਾਰੇ ਜਿੰਨੇ ਵੀ ਅਸੀਂ ਆਪਣੀ ਪਾਰਟੀ ਦੇ ਸਾਰੇ ਕੌਂਸਲਰ ਆ।